ਹਾ ਵੀ ਚਾੜੂ ਵਾਲਿਓ ਕਟੜਾ ਮਾਨਦਾਰੂ ਅੱਜ ਜੋ ਤੁਹਾਡਾ ਸੀਨ ਚੱਲ ਰਿਹਾ ਸਵੇਰ ਦਾ ਪਾਰਟੀ ਦਾ ਚਲੋ ਸਾਡਾ ਕਹਿਣਾ ਤੇ ਨਹੀਂ ਬੰਦਾ ਤੁਹਾਡਾ ਆਪਸੀ ਪਾਰਟੀ ਦਾ ਮਸਲਾ ਹੈ ਪਰ ਤੁਹਾਨੂੰ ਵੀ ਆਦਤ ਆ ਕਿ ਬਿਨਾ ਗੱਲੋਂ ਆ ਕੇ ਦੂਜਿਆਂ ਦੇ ਕੰਮਾਂ ਦੇ ਵਿੱਚ ਟਾਂਗੜਾ ਆਉਂਦੀ ਪਰ ਇੱਥੇ ਤੇ ਸਾਡਾ ਮਸਲਾ ਬਣਦਾ ਵੀ ਇਹ ਬੋਲਣ ਦਾ ਕਿਉਂਕਿ ਇਹ ਉਹੀ ਅਫਸਰ ਹੈ ਅਜ ਕੁਮਰ ਵਿਜੇਪ੍ਰਤਾਪ ਸਿੰਘ ਜਿਨ੍ਹਾਂ ਇੱਕ ਟਾਈਮ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਤੇ ਜਿਹੜਾ ਬੇਅਦਬੀ ਗੋਲੀकांड ਵਰਗੇ ਜਿਹੜੇ ਮਸਲੇ ਹੋਏ ਸੀ ਉਹਨਾਂ ਤੇ ਸਿਆਸਤ ਕੀਤੀ ਔਰ ਲਾਲਚ ਦੇ ਵਿੱਚ ਆ ਕੇ ਇਹਨਾਂ ਝਾੜੂ ਚੁੱਕਾਂ ਦੇ ਪਿੱਛੇ ਲਾ ਕੇ ਜਿਹੜਾ ਇੱਕ ਗਲਤ ਫੈਸਲਾ ਜਿਹਨੂੰ ਆਪਾਂ ਕਵਾਂਗੇ ਕਿਉਂਕਿ ਇੱਕ ਆਈਪੀਐਸ ਅਧਿਕਾਰੀ ਸੀ ਇੱਕ ਡੀਜੀਪੀ ਬਣਨ ਦੀ ਜਿਹੜੀ ਇੱਕ ਕਾਬਲੀਅਤ ਰੱਖਦਾ ਸੀ ਪਰ ਉਹਨੇ ਇਹੋ ਜਿਹਾ ਇੱਕ ਗਲਤ ਫੈਸਲੇ ਦੇ ਨਾਲ ਜਿੱਥੇ ਅੱਜ ਮੂੰਹ ਦੀ ਖਾਦੀ ਹੈ ਕਿ ਆਪਣੀ ਹੀ ਸਰਕਾਰ ਨੇ ਉਹਨਾਂ ਨੂੰ ਜਿਹੜਾ ਆਪਣੀ ਆਮ ਆਦਮੀ ਪਾਰਟੀ ਹੈ ਉਹਦੇ ਵਿੱਚੋਂ ਬਾਹਰ ਕੱਢ ਦਿੱਤਾ ਜਿੱਥੇ ਕਿ ਇੱਕ ਸਬਕ ਆ ਆਮ ਜਿਹੜੇ ਬਾਕੀ ਦੇ ਇਹਨਾਂ ਦੇ ਝਾੜੂ ਦੇ ਲੀਡਰ ਜਿਹੜੇ ਹੋਰ ਨੇ ਕਿ ਜਿਹੜੇ ਅਫਸਰ ਨੇ ਖਾਸ ਕਰਕੇ ਇਹ ਉਹਨਾਂ ਲਈ ਬੜਾ ਵੱਡਾ ਇੱਕ ਮੈਸੇਜ ਜਾਂਦਾ ਹੈ ਜਿਹੜੇ ਸਰਕਾਰ ਦੇ ਪਿੱਠੂ ਬਣੇ ਹੋਏ ਨੇ ਇਹਨਾਂ ਲੀਡਰਾਂ ਦੇ ਪਿੱਠੂ ਬਣੇ ਹੋਏ ਨੇ ਔਰ ਜਿਹੜੀ ਸੂਬੇ ਦੇ ਵਿੱਚ ਇੱਕ ਪੁਲਿਸ ਦੀ ਜਿਹੜੀ ਜਿਵੇਂ ਕਹੋ ਇੱਕ ਪੁਲਿਸ ਸਟੇਟ ਬਣਾ ਰੱਖਿਆ ਹੈ ਇਹਨਾਂ ਨੇ ਇਹ ਉਹਨਾਂ ਨੂੰ ਵੀ ਅੱਜ ਕੰਨ ਹੋ ਜਾਣੇ ਚਾਹੀਦੇ ਆ ਕਿ ਕਿਸ ਤਰੀਕੇ ਨਾਲ ਅਫਸਰਾਂ ਨੂੰ ਵਰਤ ਕੇ ਇਹ ਏਦਾਂ ਉਹਨਾਂ ਦੀ ਪਿੱਠ 'ਚ ਛੁਰਾ ਮਾਰ ਕੇ ਬੇਇੱਜ਼ਤ ਕਰਕੇ ਜਿਹੜਾ ਉਹਨਾਂ ਨੂੰ ਕੱਢਿਆ ਜਾਂਦਾ ਹੈ ਪਹਿਲਾ ਜਿਹੜੇ ਅਧਿਕਾਰੀ ਜਿਹੜੇ ਵਿਜੀਲੈਂਸ ਦੇ ਪਰਮਾਰ ਸਾਹਿਬ ਉਹਨਾਂ ਨੂੰ ਕਿਸ ਤਰ੍ਹਾਂ ਬੇਇੱਜ਼ਤ ਕਰਕੇ ਇਹਨਾਂ ਨੇ ਕੱਢਿਆ ਅੱਜ ਜਿਹਨਾਂ ਨੂੰ ਲਾਲਚ ਦੇ ਕੇ ਪਾਰਟੀ 'ਚ ਲੈ ਕੇ ਆਏ ਸੀ ਪਰ ਉਹਨਾਂ ਦੇ ਵੀ ਕਿਤੇ ਨਾ ਕਿਤੇ ਨਾ ਉਹਨਾਂ ਨੂੰ ਹੋਮ ਮਿਨਿਸਟਰ ਬਣਾਇਆ ਨਾ ਕੈਬਨਿਟ 'ਚ ਜਗ੍ਹਾ ਦਿੱਤੀ ਤੇ ਅੱਜ ਉਹਨਾਂ ਦਾ ਜੋ ਹਸ਼ਰ ਆ ਉਹ ਸਾਰਿਆਂ ਦੇ ਸਾਹਮਣੇ ਆ ਪਰ ਇੱਥੇ ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਚਾਹੂੰਗੀ ਜਿਹੜੇ ਵੀ ਅਕਾਲੀ ਦਲ ਨੂੰ ਸਵਾਲ ਕਰਦੇ ਸੀ ਬੇਅਦਬੀ ਤੇ ਗੋਲੀकांड ਤੇ ਕਦੀ ਕਿਸੇ ਤਰੀਕੇ ਨਾਲ ਉਹਨਾਂ ਨੂੰ ਠੇਚਰਾ ਕਰਦੇ ਸੀ ਅੱਜ ਤੁਹਾਡੇ ਸਾਰਿਆਂ ਦੇ ਸਵਾਲਾਂ ਦਾ ਜਵਾਬ ਖੁਦ ਪੰਜਾਬ ਸਰਕਾਰ ਨੇ ਕਹਿ ਲੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਅੱਜ ਤੁਹਾਨੂੰ ਇਹਦਾ ਜਵਾਬ ਦੇ ਦਿੱਤਾ ਹੈ ਅੱਜ ਤੋਂ ਬਾਅਦ ਝਾੜੂ ਦੇ ਜਿਹੜੇ ਵਰਕਰ ਨੇ ਘਟੋ ਘਟ ਬੇਅਦਬੀ ਵਰਗੇ ਮਸਲਿਆਂ ਦੇ ਉੱਤੇ ਅਕਾਲੀ ਦਲ ਨੂੰ ਸਵਾਲ ਕਰਨੋਂ ਗੁਰੇਜ਼ ਕਰਨ ਕਿਉਂਕਿ ਇਹ ਸਵਾਲ ਉਹਨਾਂ ਦੀ ਖੁਦ ਦੀ ਪਾਰਟੀ ਤੇ ਹੀ ਹੋਏਗਾ ਅੱਜ ਹੁਣ ਆਪਣੀ ਪਾਰਟੀ ਦੇ ਖਿਲਾਫ ਨਾ ਭੁਗਤਿਓ ਕਿ ਕੱਲ ਨੂੰ ਉਠ ਕੇ ਫਿਰ ਅਕਾਲੀ ਦਲ ਅਕਾਲੀ ਦਲ ਕਰਨ ਲੱਗ ਜਾਓ ਇਸ ਕਰਕੇ ਜਿੱਥੇ ਬੀਬਾ ਹਰਸ਼ਮ੍ਰਿਤ ਕੋਰ ਬਾਦਲ ਦੀ ਅਰਦਾਸ ਜਿਹਨੂੰ ਬੜਾ ਮਖੌਲ ਲਡਾਉਂਦੇ ਆ ਜਿਨ੍ਹਾਂ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਜਾਂ ਉਹਦੇ ਤੇ ਸਿਆਸਤ ਕੀਤੀ ਉਹਨਾਂ ਦਾ ਕੱਖ ਨਾ ਰਵੇ ਅੱਜ ਜੋ ਇਸ ਦੀ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ ਸ਼ੁਰੂਆਤ ਖੈਰ ਬਹੁਤ دیر ਦੀ ਹੋ ਚੁੱਕੀ ਹੈ ਪਰ ਅੱਜ ਤੁਹਾਡੇ ਸਾਹਮਣੇ ਆ ਜਿਨ੍ਹਾਂ ਨੇ ਬੇਅਦਬੀਆਂ ਤੇ ਸਿਆਸਤ ਕੀਤੀ ਅੱਜ ਉਹਨਾਂ ਦਾ ਉਸ ਸ਼ਖਸ ਦਾ ਕੀ ਹਾਲ ਹੈ ਔਰ ਜਿਸ ਪਾਰਟੀ ਨੇ ਕੀਤੀ ਆ ਅੱਜ ਉਹਨਾਂ ਨੇ ਵੀ ਆਪਣੇ ਕਫਨ ਚ ਇੱਕ ਜਿਹੜਾ ਆਖਰੀ ਠੋਗ ਲਿਆ ਅੱਜ ਜਿਵੇਂ ਕਹਿ ਲੋ ਕਿ ਜਦੋਂ ਬੰਦੇ ਦਾ ਅੰਤੌਣ ਲੱਗਦਾ ਹੈ ਤੇ ਇਹੋ ਜਿਹੇ ਜਿਹੜੇ ਪੁੱਠੇ ਸਿੱਧੇ ਫੈਸਲੇ ਆ ਉਹ ਅਕਸਰ ਉਹਦੇ ਕੋ ਹੁੰਦੇ ਆ ਇਹੋ ਇੱਕ ਜਿਹੜੀ ਹੈ ਇੱਕ ਸਾਈਨ ਹੁੰਦਾ ਔਰ ਅੱਜ ਜਿਸੀ ਸਾਰਿਆਂ ਨੇ ਇਹ ਜਿਹੜਾ ਆਪਣੀ ਅੱਖੀਂ ਵੇਖ ਲਿਆ ਪਰ ਇੱਥੇ ਹੁਣ ਜਿਹੜੇ ਨਵੇਂ-ਨਵੇਂ ਚਤੋਪਾਦਿਆ ਜੀ ਜਿਹੜੇ ਲੱਗੇ ਨੇ ਇੱਕ ਹੋਰ ਇਹਨਾਂ ਨੂੰ ਲੱਭ ਗਏ ਨਵੇਂ ਕੁਵਰ ਜਿਹੜਾ 2.0 ਕੁਵਰ ਕਵਾਂਗੇ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਅੱਜ ਆਪਣਾ ਇੱਕ ਸਬਕ ਸਿੱਖ ਲੈਣਾ ਚਾਹੀਦਾ ਕਿ ਇਹਨਾਂ ਦੇ ਪਿੱਛੇ ਲੱਗ ਕੇ ਨਾ ਚੱਲੋ ਇਹਨਾਂ ਨੇ ਕੱਲ ਨੂੰ ਇਹੋ ਕੁਛ ਤੁਹਾਡੇ ਨਾਲ ਕਰਨਾ ਹੈ ਔਰ ਭਗਵੰਤ ਮਾਨ ਸਾਹਿਬ ਤੁਸੀਂ ਵੀ ਚੱਕਨੇ ਰਹੋ ਇਹ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਜੇ ਨਾ ਕਿ ਅਰਵਿੰਦ ਕੇਜਰੀਵਾਲ ਜੀ ਬੜੇ ਚਾਹੇਤੇ ਤੁਹਾਡੇ ਹੋਣਾ ਤੁਹਾਡੇ ਨਾਲ ਵੀ ਇਹੋ ਜੇ ਇਹ ਬੰਦਾ ਕਿਸੇ ਦਾ ਨਹੀਂ ਬਣਦਾ ਕਿਸ ਤਰੀਕੇ ਨਾਲ ਵਰਤ ਕੇ ਇਹ ਤਾਂ ਮੈਂ ਕਹੂੰਗੀ ਤੁਸੀਂ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਕਹਿੰਦੇ ਨੇ ਕਿ ਉਹ ਇੱਕ ਬਿਜ਼ਨਸਮੈਨ ਹੈ ਉਹਨਾਂ ਨੂੰ ਸਿਆਸਤ ਦਾ ਨਹੀਂ ਸ਼ਾਇਦ ਪਤਾ ਮੈਂ ਕਿੰਨੀ ਆਹੋ ਆ ਜਿਹੜਾ ਤੁਹਾਡਾ ਜਿਹੜਾ ਆ 4 ਫੁੱਟੀਆਂ ਜਿਹੜਾ ਹੈਗਾ ਵਾ ਇਹਦੇ ਇਹਨੂੰ ਸਿੱਖੋ ਬਿਜ਼ਨਸ ਇਹ ਅਸਲੀ बिजनेਸਮੈਨ ਹੈ ਕਿਸ ਤਰੀਕੇ ਦੇ ਨਾਲ ਕਿੰਨੂ ਵਰਤਨਾ ਕਿੱਥੇ ਵਰਤਨਾ ਕਿੰਨਾ ਵਰਤਨਾ ਔਰ ਵਰਤ ਕੇ ਕਦੋਂ ਉਹਦੀ ਪਿੱਠ ਦੇ ਵਿੱਚ ਖੰਜਰ ਮਾਰ ਕੇ ਉਹਨੂੰ ਬਾਹਰ ਕੱਢਣਾ ਬੇਇੱਜ਼ਤ ਕਰਕੇ ਇਹ ਤੇ ਕੋਈ ਇਹਦੇ ਕੋਲੋਂ ਸਿੱਖੇ ਇਹ ਤੁਹਾਡੇ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਨੇ ਇਹਨਾਂ ਕੋਲ ਸਿੱਖੋ ਕਿ ਬਿਜ਼ਨਸ ਕਿੱਦਾਂ ਕਰਨਾ ਹੈ ਕਿਉਂਕਿ ਇਹ ਸਿਆਸਤ ਤੇ ਹੋ ਨਹੀਂ ਸਕਦੀ ਜਿਸ ਤਰੀਕੇ ਦੇ ਨਾਲ ਇਹ ਆਪਣੇ ਹੀ ਆਗੂਆਂ ਦੇ ਨਾਲ ਕਰ ਰਹੇ ਨੇ ਧਕੇਸ਼ਾਈ ਆਮ ਲੋਕ ਆਮ ਵਰਕਰ ਜਿਹੜੇ ਕਿਹੜੀ ਆਸ ਲਾ ਕੇ ਬੈਠੇ ਜੇ ਝਾੜੂ ਵਰਕਰੋ ਟਾੜਾ ਕੀ ਆ ਸ਼ਰ ਕਰਨਗੇ ਕਈ ਪੇਸ ਅਧਿਕਾਰੀ ਨੂੰ ਪੂਰੀ ਦੁਨੀਆ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਹਿਲਾਂ ਗਲੋਰੀਫਾਈ ਕਰਕੇ ਤੇ ਅੱਜ ਉਹਦਾ ਐਡਾ ਜਲੂਸ ਕੱਢ ਦਿੱਤਾ ਵੱਡੇ ਪੱਦਰ ਤੇ ਉੱਤੇ ਚਲੋ ਉਹ ਵੀ ਇਹ ਡਿਜ਼ਰਵ ਕਰਦੇ ਸੀ ਕਿਉਂਕਿ ਉਹਨਾਂ ਨੂੰ ਵੀ ਸਮਝ ਲੱਗ ਗਈ ਹੈ ਕਿ ਕਿਸ ਤਰੀਕੇ ਨਾਲ ਉਹ ਵਰਤੇ ਗਏ ਨੇ ਹੁਣ ਅੱਗੇ ਤੋਂ ਕੋਈ ਵੀ ਸਰਕਾਰ ਦਾ ਜਿਹੜਾ ਫੈਸਲਾ ਆਊਗਾ ਤੇ ਸੋਚ ਸਮਝ ਕੇ ਸਮਰਥਨ ਦਿਓ ਝਾੜੂ ਵਰ ਕਰੋ ਸੋਚ ਸਮਝ ਕੇ ਸਮਰਥਨ ਦਿਓ ਕਿਉਂਕਿ ਤੁਹਾਨੂੰ ਬੜੀ ਨਮੋਸ਼ੀ ਹਜੇ ਚੱਲਣੀ ਪੈਣੀ ਜੇ ਆਪਣੇ ਪਾਰਟੀ ਦੇ ਨਮਾਇंदे ਆ ਪਿੱਛੇ ਦਿੱਲੀ ਵਾਲੇ ਜਿਹੜੇ ਚੋਠਾ ਗਨੇ ਇਹਨਾਂ ਪਿੱਛੇ ਜੇ ਤੁਹਾਨੂੰ ਬੜੇ ਮਾੜੇ ਦਿਨ ਹਜੇ ਹੋਰ ਵੇਖਣੇ ਪੈਣੇ ਜੇ ਇਸ ਕਰਕੇ ਆਪਣਾ ਸੋਚ ਸਮਝ ਕੇ ਜਿਹੜਾ ਹੁਣ ਵਿਚਰਿਓ ਲੋਕਾਂ ਦੇ ਵਿੱਚ ਨਜਾਇਜ਼ ਦੁਸ਼ਮਣੀਆਂ ਨਾ ਲੈਂਦੇ ਫਿਰੋ ਇੱਥੇ ਸਮਾ ਬਦਲਦੇ ਆ ਤਖਤਾ ਪਲਟ ਹੁੰਦੇ ਆ ਦੇਰ ਨਹੀਂ ਜੇ ਲੱਗਦੀ ਇਸ ਗੱਲ ਦਾ ਜ਼ਰੂਰ ਧਿਆਨ ਰੱਖਿਓ ਤੇ ਅਕਾਲੀ ਦਲ ਨੂੰ ਕਲੀਨ ਚੈਟ ਜਿਹੜੀ ਪਾਰਟੀ ਨੇ ਹੁਣੇ ਮੂੰਹ ਦਿਖਾਉਣ ਜੋਗੇ ਨਹੀਂ ਰਹਿ ਸਾਨੂੰ ਬੇਅਦਬੀਆਂ ਦੇ ਉੱਤੇ ਸਵਾਲ ਕਰ